ਨਾਮ ਜੀ ਆਪਣਾ?
ਮੇਰਾ ਨਾਮ ਸੋਹਣ ਮਸੀਹ ਜੀ।
ਜੀ, ਕੀ ਕੰਮ ਕਰਦੇ ਹੋ ਇੱਥੇ?
ਰਾਜ ਮਿਸਤਰੀ ਹੈ ਜੀ।
ਕਿੰਨੇ ਦੇਰ ਤੋਂ ਇਹ ਕੰਮ ਸ਼ੁਰੂ ਕੀਤਾ ਜੀ?
ਇੱਥੇ ਜੀ? ਇੱਥੇ ਤੇ ਹੋ ਗਿਆ ਨੂੰ 3-4 ਦਿਨ ਸਾਰੇ।
ਕਿਹੜਾ ਪਿੰਡ ਹੈ ਜੀ?
ਮੇਰਾ ਮੁਕੇਰੀਆਂ ਸਮਰਾਵਾਂ ਪਿੰਡ, ਰਾਮ ਸਿੰਘ ਟਾਂਡਾ।
ਪਿਛਲੇ ਦਿਨਾਂ ਦੇ ਵਿੱਚ ਜਿਹੜੀ ਆ ਇੱਥੇ ਪਿੱਲੀ ਇੱਟ ਆਈ ਸੀਗੀ?
ਹਾਂਜੀ।
ਕਿੰਨੀ ਇੱਟ ਆਈ ਸੀਗੀ ਇੱਥੇ ਜਿਹੜੀ ਵਾਪਸ ਕੀਤੀ ਗਈ?
ਉਹ 5000 ਇੱਟ ਆਈ ਸੀ ਜੀ।
ਜੀ।
ਹਾਂਜੀ, ਉਹਦੇ ਵਿੱਚੋਂ ਕੁਝ ਸਾਡੇ ਲੱਗੀ ਸੀ ਪਹਿਲੇ, ਫਿਰ ਵਾਪਸ ਕਰਤੀ ਬਾਕੀ 4000 ਇੱਟ।
ਕਾਰਨ ਕੀ ਸੀਗਾ ਉਹ ਪਿੱਲੀ ਇੱਟ ਆਉਣ ਦਾ?
ਇੰਨੀ ਪਿੱਲੀ ਇੱਟ ਹੈ ਨਹੀਂ ਜੀ।
ਅੱਛਾ।
ਬਿਲਕੁਲ ਇਹਦੇ ਨਾਲ ਦੀ ਇੱਟ ਸੀ, ਬਿਲਕੁਲ ਇਹਦੇ ਨਾਲ ਦੀ ਸਾਫ਼ ਇੱਟ। ਵਿੱਚ ਕੋਈ 10 ਵੀਹ ਇੱਟਾਂ ਪਿੱਲੀਆਂ ਸੀਗੀਆਂ ਤੇ ਉਹਨਾਂ ਨੇ ਕੈਮਰਾ ਹੀ ਉੱਥੇ ਮਾਰਿਆ ਜਿੱਥੇ ਕਿ ਉਹ ਇੱਟਾਂ ਸੀਗੀਆਂ। ਤੇ ਉਹ ਚਲੋ ਫਿਰ ਉਹ ਠੀਕ ਆ, ਅਸੀਂ ਉਹ ਸਾਰੀ ਇੱਟ ਚੁਕਾਤੀ। ਹਾਂਜੀ।
ਜਿਹੜੀ ਥੱਲੇ ਵੀ ਲੱਗੀ ਹੈ ਹੁਣ ਖਾਲ ਦੇ ਵਿੱਚ ਲੱਗੀ?
ਨਹੀਂ, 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 ਉਹ ਇੱਟ ਚੁਕਾਤੀ ਸਾਰੀ ਜਿਹੜੀ ਥੱਲੇ ਲੱਗੀ ਸੀ ਪਿੱਲੀ ਇੱਟ।
ਕਿੰਨੀ ਇੱਟ ਚੁਕਾਈ ਗਈ ਹੁਣ?
ਉਹ 4000 ਇੱਟ ਚੁਕਾਤੀ ਸੀ ਜੀ। ਬਾਕੀ ਕੁਝ ਪਈਆਂ, ਉਹ ਜਿਹੜੀ 1000 ਖੰਡ ਇੱਟ ਖਿਲਰੇ ਖੁਲਰੀਆਂ ਪਈਆਂ ਆ।
ਮਤਲਬ ਕਿੰਨੀ ਕੁ ਇੱਟ ਜਿਹੜੀ ਵਰਤੀ ਗਈ ਵਿੱਚ ਹਜੇ ਤੱਕ, ਹੁਣ ਤੱਕ?
ਵਿੱਚ ਮੇਰੇ ਹਿਸਾਬ ਨਾਲ 400-500 ਇੱਟ ਵਰਤੀ ਗਈ ਹੈ, ਬਾਕੀ ਇੱਦਾਂ ਹੀ ਪਈਆਂ ਇੱਟਾਂ ਬਾਕੀ। ਮਤਲਬ 1000 ਕੁ ਇੱਟ ਮਤਲਬ ਕਿ ਇੱਥੇ ਰਹਿ ਗਈ ਸੀ, 4000 ਚੁਕਾਤੀ ਸੀ।
ਹੁਣ ਜਿਹੜੇ ਚੱਕੇ ਲੱਗੇ ਨੇ ਸਾਈਡ ਤੇ?
ਹਾਂਜੀ।
ਜਿਹੜੇ ਚੱਕੇ ਲੱਗੇ ਨੇ, ਇਹ ਵੀ ਚੁਕਾਉਂਦੇ?
ਹਾਂਜੀ। ਇਹ ਵੀ ਦੇਖੋ ਜੇ ਤੇ ਉਹ ਪਾਸ ਹੋ ਗਈ ਠੀਕ ਆ, ਨਹੀਂ ਤੇ ਨਹੀਂ ਚੱਲੇਗੀ, ਜੇ ਪਾਸ ਹੋ ਗਈ ਤੇ।
ਤੁਹਾਡੇ ਹਿਸਾਬ ਨਾਲ ਪਾਸ ਆ ਕਿ ਜਾਂ ਗਲਤ ਹੈ ਜੀ?
ਨਹੀਂ, ਮੇਰੇ ਕੋਲ ਤੇ ਜਿਹੜੀ ਇੱਟ ਆਈ, ਮੈਂ ਤੇ ਆਹ ਲਾ ਰਿਹਾ ਆ ਜੀ।
ਅੱਛਾ, ਉਹ ਪਾਸ ਨਹੀਂ ਹੈਗੀ ਤੁਹਾਡੇ ਕੋਲ?
ਉਹ ਨਹੀਂ ਹੈ ਤੇ ਉਹ ਵੀ ਅੱਵਲ ਇੱਟ ਆ, ਅੱਵਲ ਇੱਟ ਆਈ ਆ ਉਹ। ਤੇ ਫਿਲਹਾਲ ਤੇ ਅਜੇ ਉਹ ਸਾਈਡ ਤੇ ਲਾਈ ਆ ਅੱਵਲ ਇੱਟ ਆ, ਜਦੋਂ ਉਹ ਠੇਕੇਦਾਰ ਸਾਹਿਬ ਕਹਿਣਗੇ ਲਾਉਣੀ ਹੈ ਤੇ ਲਈ ਜਾਣੀ, ਨਹੀਂ ਤੇ ਨਹੀਂ ਲਾਣੀ। ਹਾਂਜੀ।
ਕੀ ਲੱਗਦਾ ਕਿ ਇਹ ਮਿਲੀ ਭੁਗਤ ਹੋ ਸਕਦੀ ਹੈ ਪ੍ਰਸ਼ਾਸਨ ਦੀ ਕਿ ਜਾਂ ਫਿਰ?
ਨਹੀਂ, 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 ਨਹੀਂ। ਕਈ ਵਾਰੀ ਭੱਠੇ ਵਾਲੇ ਵੀ ਵਿੱਚ ਪਾ ਕੇ ਲਿਆਉਂਦੇ ਜੀ, ਲੇਬਰ ਵੀ ਲੱਦ ਦਿੰਦੇ ਤੇ ਇੱਕ ਹਨੇਰੇ ਸਨੇਰੇ ਇੱਟ ਆਉਂਦੀ ਹੈ ਨਾ। ਠੇਕੇਦਾਰ ਨਹੀਂ ਇੱਦਾਂ ਚਾਹੁੰਦੇ ਕਿ ਸਾਡਾ ਮਾੜਾ ਕੰਮ ਹੋਏ, ਕੋਈ ਸਾਡੇ ਤੇ ਉਂਗਲੀ ਆਵੇ, ਇਹ ਨਹੀਂ ਹੁੰਦੀ ਕੋਈ ਵੀ ਗੱਲ ਹੈ ਜੀ। ਕੋਈ ਵੀ ਬੰਦਾ ਅਸੀਂ ਹੁਣ ਕਹਿ ਕੰਮ ਕਰਦੇ ਨਾ, ਅਸੀਂ ਕਰਨਾ ਵੀ ਸਾਡਾ ਕੋਈ ਮਾੜਾ ਕੰਮ ਨਾ ਹੋਏ ਵਿੱਚ, ਕੋਈ ਸਾਨੂੰ ਇਹ ਨਾ ਆ ਕੇ ਕਹੇ ਤੁਸੀਂ ਇਹ ਮਾੜਾ ਪਲਸਤਰ ਕੀਤਾ ਜਾਂ ਮਾੜੀ ਚਿਣਾਈ ਕੀਤੀ ਆ। ਕੋਈ ਵੀ ਬੰਦਾ ਆਪਣੇ ਆਪ 'ਚ ਕੋਈ ਮਤਲਬ ਗਲਤ ਕੰਮ ਨਹੀਂ ਕਰਦਾ, ਕੋਈ ਵੀ ਆਪਣੇ ਤੇ ਉਂਗਲੀ ਨਹੀਂ ਆਉਣ ਦਿੰਦਾ, ਇਹ ਗੱਲ ਕੋਈ ਨਹੀਂ ਆ। ਇਹ ਆ ਵੀ ਜਿੱਦਾਂ ਹੁਣ 1000 ਇੱਟ ਲਿਆਂਦੀ, ਕੋਈ 100-200 ਵਿੱਚ ਪੈ ਵੀ ਜਾਂਦੀ, ਐਸੀ ਗੱਲ ਵੀ ਨਹੀਂ, ਆ ਜਾਂਦੀ ਆ। ਕਈ ਵਾਰ ਭੱਠੇ ਤੇ ਲੇਬਰ ਵੀ ਪਾ ਦਿੰਦੀ ਆ ਕੋਈ ਵਿੱਚ, ਉੱਥੇ ਤੇ ਜਾ ਕੇ ਇਹਨਾਂ ਨੇ ਆਪ ਖੁਦ ਤੇ ਲੋਡ ਕਰਨੀ ਨਹੀਂ ਹੁੰਦੀ।
ਹੁਣ 4000 ਵਾਪਸ ਗਈ ਹੈ?
ਚਲ ਗਈ ਇੱਟ ਜੀ, ਚਲ ਗਈ, ਹਾਂਜੀ, ਚਲ ਗਈ ਇੱਟ ਵਾਪਸ ਚਲ ਗਈ ਆ।
ਤੁਸੀਂ ਠੇਕੇਦਾਰ ਸਾਹਿਬ ਨਾਲ ਗੱਲ ਕਰੋ, ਜੇਈ ਸਾਹਿਬ ਨਾਲ ਗੱਲ ਕਰੋ ਨਾ। ਸਰ, ਤੁਸੀਂ ਜਿਹੜੀ ਲੱਗਣ ਦੀ ਸਰ, ਉਹਨਾਂ ਨਾਲ ਗੱਲ ਕਰੋ, ਜੇਈ ਸਾਹਿਬ ਨਾਲ ਗੱਲ ਕਰੋ, ਨਹਿਰੀ ਮਹਿਕਮਾ ਜੀ। ਸਰ, ਔਨ ਡਿਊਟੀ ਕੋਈ ਨਹੀਂ, ਸਾਨੂੰ ਭੇਜਿਆ ਸਰ। ਸਰ, ਜਿਹੜੀ ਹੈਗੀ ਸਰ, ਉਹੀ ਲੱਗਣ ਦੀ ਸਾਨੂੰ। ਗੱਲ ਕਰੋ ਨਾ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਉਹ ਜੇਈ ਸਾਹਿਬ ਨਾਲ ਗੱਲ ਕਰੋ ਨਾ, ਠੇਕੇਦਾਰ ਸਾਹਿਬ ਨਾਲ ਗੱਲ ਕਰੋ। ਸਰ, ਜਿਹੜੀ ਵੀ ਹੈਗੀ ਉਹਨਾਂ ਨਾਲ ਗੱਲ ਕੀਤੀ ਹੋਊਗੀ, ਉਹੀ ਲੱਗਣ ਦੀ ਸਰ।
ਇਹ ਜਿਹੜੇ ਮੌਕੇ ਦੀ ਤੁਸੀਂ ਦੱਸਿਆ ਹੈ, ਇਹ ਸੀਮੈਕਸ ਕੰਪਨੀ ਵੱਲੋਂ ਖਾਲ ਬਣਾਏ ਜਾ ਰਹੇ ਨੇ। ਹਾਂਜੀ, ਜੇ ਉਹ ਮੇਰੇ ਧਿਆਨ ਵਿੱਚ ਆਇਆ ਵੀ ਇੱਟ ਮਾੜੀ ਆ ਰਹੀ ਹੈ, ਇਹਨੂੰ ਆਪਾਂ ਤੁਰੰਤ ਮਾਰਕਿੰਗ ਕਰਾ ਕੇ ਵਾਪਸ ਕਰਾਵਾਂਗੇ ਤੇ ਏ ਕਲਾਸ ਬ੍ਰਿਕ ਨਾਲ ਦਾ ਕੰਮ ਸ਼ੁਰੂ ਉਹ ਡਿਸਮੈਂਟਲ ਕਰਾਵਾਂਗੇ। ਮੈਂ ਉਹੀ ਤੁਹਾਨੂੰ ਜਿੱਦਾਂ ਦੱਸਿਆ ਵਾ, ਜਿਹੜੀ ਲੋ ਕੁਆਲਿਟੀ ਦੀ ਇੱਟ ਆਈ ਹੈ ਉਹ ਆਪਾਂ ਵਾਪਸ ਕਰਾਂਗੇ ਤੇ ਠੇਕੇਦਾਰ ਨੂੰ ਸਖਤ ਹਦਾਇਤ ਦੇ ਦੇਵਾਂਗੇ ਵੀ ਏ ਕਲਾਸ ਬ੍ਰਿਕ ਕੰਮ ਵਿੱਚ ਵਰਤੀ ਜਾਵੇ ਜੀ। ਬਿਲਕੁਲ ਜੀ, ਆਪਾਂ ਪਹਿਲੇ ਵੀ ਇਹਦਾ ਜੋ ਸੀਗੀ ਮੈਂ ਇੰਸਪੈਕਸ਼ਨ ਕੀਤੀ ਸੀਗੀ, ਲੋ ਕੁਆਲਿਟੀ ਬ੍ਰਿਕ ਆਈ ਸੀਗੀ ਤੇ ਆਪਾਂ ਨਾਲੋਂ ਨਾਲ ਹੀ ਕੰਮ ਵਿੱਚ ਨਹੀਂ ਵਰਤੀ ਗਈ ਤੇ ਨਾਲੋਂ ਨਾਲ ਹੀ ਆਪਾਂ ਵਾਪਸ ਕੀਤੀ ਸੀਗੀ। ਸੀਮੈਕਸ ਵਾਲਿਆਂ ਕੋਲ ਜੀ ਇਹ ਖਾਲਾ ਜਿਹੜਾ ਹੈਗਾ ਵਾ 30 ਕੁ ਲੱਖ ਦਾ ਹੈਗਾ ਜੀ, ਉਹ ਵੀ 50-60 ਲੱਖ ਦਾ ਹੈਗਾ ਜੀ। ਨਹੀਂ, ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਜੀ ਆਪਾਂ, ਜੋ ਵੀ ਕੰਮ ਹੋਏਗਾ ਐਸ ਪਰ ਸਪੈਸੀਫਿਕੇਸ਼ਨ।